ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet. ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ। ਤੇ ਬੁਟੀਕ ਦਾ ਕੰਮ ਹੈ ਜਿਹੜਾ ਆਪਾਂ ਇਹ ਆਨਲਾਈਨ ਘਰ ਤੋਂ ਕਰਦੇ ਆਂਗੇ। ਪੇਮੈਂਟ ਆਪਾਂ ਪਹਿਲਾਂ ਲੈਂਦੇ ਆ, ਫਿਰ ਆਪਾਂ ਤੁਹਾਡਾ ਜਿਹੜਾ ਸੂਟ ਆ ਉਹ ਰੈਡੀ ਕਰਵਾਉਂਦੇ ਆਂਗੇ। ਠੀਕ ਹੈ ਜੀ। ਤੇ ਆਪਾਂ ਪਾਰਸਲ ਹੈ ਜਿਹੜਾ ਉਹ ਪੋਸਟ ਆਫਿਸ ਰਾਹੀਂ ਲਾਉਂਦੇ ਆਂਗੇ, ਜੋ ਤੁਹਾਡੇ ਘਰ ਤੱਕ ਜਾਊਗਾ। ਠੀਕ ਹੈ ਜੀ। ਤੁਸੀਂ ਬੇਫਿਕਰ ਹੋ ਕੇ ਸਾਨੂੰ ਆਪਣਾ ਆਰਡਰ ਹੈ ਜਿਹੜਾ ਉਹ ਦੇ ਸਕਦੇ ਹੋ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਪਾਰਟੀ ਵੀਅਰ ਕਲੈਕਸ਼ਨ, ਵੀ ਆਪਾਂ ਕਿਹੜੀ ਕਲੈਕਸ਼ਨ ਜਿਹੜੀ ਲੈ ਕੇ ਆਏ ਆ, ਕਿਸ ਤਰ੍ਹਾਂ ਦਾ ਤੁਸੀਂ ਉਹਦੇ ਉੱਪਰ ਵਰਕ ਹੈ ਜਿਹੜਾ ਉਹ ਕਰਵਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਦਿਖਾਉਣ ਲੱਗੇ ਆਂਗੇ ਜੋਹਾ ਸਿਲਕ। ਜਿਹੜਾ ਇਹ ਫੈਬਰਿਕ ਹੈ, ਇਹ ਜੋਹਾ ਸਿਲਕ ਦੇ ਵਿੱਚ ਹੈਗਾ ਤੇ ਬਹੁਤ ਸੋਹਣਾ, ਬਹੁਤ ਹੀ ਵਧੀਆ ਫੈਬਰਿਕ ਹੈ ਇਹ। ਠੀਕ ਹੈ ਜੀ। ਤੇ ਇਹਦੇ ਸਟੱਫ ਦੇ ਵਿੱਚ ਸ਼ਾਈਨ ਹੈਗੀ, ਬਹੁਤ ਸੋਹਣਾ ਫੈਬਰਿਕ ਹੈ। ਇਹਦੇ ਉੱਪਰ ਤੁਸੀਂ ਹੈਂਡ ਵਰਕ, ਮਸ਼ੀਨ ਵਰਕ, ਜਿਸ ਤਰ੍ਹਾਂ ਦਾ ਮਰਜ਼ੀ ਹੈ ਜਿਹੜਾ ਉਹ ਵਰਕ ਹੈ ਤੁਸੀਂ ਕਰਵਾ ਸਕਦੇ ਹੋ। ਪਾਰਟੀ ਵੀਅਰ ਸੂਟ ਹੈ ਜਿਹੜਾ, ਇਹਨੂੰ ਤੁਸੀਂ ਰੈਡੀ ਕਰਵਾ ਸਕਦੇ ਹੋ। ਤੀਆਂ ਆ ਰਹੀਆਂ ਨੇਗੀਆਂ, ਵਰਤ ਆ ਰਹੇ ਨੇਗੇ ਤੇ ਫੰਕਸ਼ਨ ਵੀ ਸਟਾਰਟ ਹੋਣ ਹੋਣ ਵਾਲੇ ਨੇਗੇ। ਠੀਕ ਹੈ ਜੀ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਬਾਕੀ ਤੁਸੀਂ ਸਾਡੇ ਰੇਟ ਕਿਤੋਂ ਹੋਰ ਵੀ ਪਤਾ ਕਰ ਸਕਦੇ ਹੋਗੇ ਵੀ ਸਾਡੇ ਵੱਧ ਨੇ ਰੇਟ ਜਾਂ ਠੀਕ ਨੇਗੇ। ਠੀਕ ਹੈ ਜੀ। ਵੈਸੇ ਤਾਂ ਸਾਡੇ ਰੇਟ ਹੋਰਾਂ ਨਾਲੋਂ ਬਹੁਤ ਜ਼ਿਆਦਾ ਠੀਕ ਨੇਗੇ। ਲਓ ਜੀ, ਤੇ ਅਗਲਾ ਕਲਰ ਇਹਦੇ ਵਿੱਚ ਇਹ ਹੈਗਾ। ਤੁਸੀਂ ਬੇਫਿਕਰ ਹੋ ਕੇ ਸਾਨੂੰ ਆਪਣਾ ਆਰਡਰ ਰੈਡੀ ਆਰਡਰ ਦੇ ਸਕਦੇ ਹੋਗੇ, ਕਿਉਂਕਿ ਆਪਾਂ ਸਟੱਫ ਵੀ ਵਧੀਆ ਲੈ ਕੇ ਆਉਂਦੇ ਹਾਂ, ਆਪਣੇ ਕੋਲ ਬ੍ਰਾਂਡ ਦਾ ਸਟੱਫ ਹੈ। ਠੀਕ ਹੈ ਜੀ। ਤੁਸੀਂ ਜਿਸ ਤਰ੍ਹਾਂ ਦਾ ਸਟੱਫ ਸਾਨੂੰ ਕਹੋਗੇ, ਉਸੇ ਦੇ ਉੱਪਰ ਅਸੀਂ ਵਰਕ ਕਰਵਾ ਕੇ ਦੇਵਾਂਗੇ। ਅਗਰ ਤੁਸੀਂ ਪਿਓਰ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਿਓਰ ਦੇ ਉੱਪਰ ਕਰਵਾ ਕੇ ਦੇਵਾਂਗੇ। ਪਿਓਰ ਕਰੇਪ ਦੇ ਵੀ ਕਰਵਾ ਸਕਦੇ ਹੋਗੇ, ਪਿਓਰ ਖਾਦੀ ਹੋਈ, ਉਹ ਤੁਹਾਨੂੰ ਸਾਢੇ ਸੱਤ ਸੌ ਪਰ ਮੀਟਰ ਮਿਲੂਗਾ। ਠੀਕ ਹੈ ਜੀ। ਸਾਢੇ ਸਾਢੇ ਪੰਜ ਮੀਟਰ ਆਪਾਂ ਸੂਟ ਦੀ ਕੱਟ ਲਵਾਂਗੇ, ਕਿਉਂਕਿ ਉਹ ਡਾਈ ਦੇ ਵਿੱਚ ਸ਼ਰਿੰਕ ਹੋ ਜਾਂਦਾ ਹੈਗਾ। ਇਹ ਤੁਹਾਡੀ ਇੱਛਾ ਹੈਗੀ, ਜੇ ਤੁਸੀਂ ਘੱਟ ਬਜਟ ਦੇ ਵਿੱਚ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੇ ਸਟੱਫ ਉੱਪਰ ਕਰਵਾ ਸਕਦੇ ਹੋ, ਜਿਵੇਂ ਨੈਚੁਰਲ ਕਰੇਪ ਹੋਈ, ਜੋਹਾ ਸਿਲਕ ਹੋਈ। ਠੀਕ ਹੈ ਜੀ। ਜਿਹੜਾ ਸਟੱਫ ਤੁਹਾਨੂੰ ਵਧੀਆ ਲੱਗਦਾ ਜਾਂ ਸ਼ਿਮਰ ਹੋਈ, ਜਿਸ ਤਰ੍ਹਾਂ ਤੁਸੀਂ ਜਿਹੜੇ ਸਟੱਫ ਤੇ ਕਰਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਇਹ ਹੈਗਾ ਆਪਣੇ ਕੋਲ ਪਾਊਡਰ ਬਲੂ ਕਲਰ। ਠੀਕ ਹੈ। ਇਹ ਵੀ ਜੋਹਾ ਸਿਲਕ ਦਾ ਫੈਬਰਿਕ ਹੈਗਾ, ਬਹੁਤ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਸਟੱਫ ਹੈਗਾ। ਤੇ ਆਪਾਂ ਸਿਲੈਕਟਡ ਜੇ ਕਲਰ ਲੈ ਕੇ ਆਏ ਆਂਗੇ, ਬਾਕੀ ਤੁਹਾਡੀ ਇੱਛਾ ਹੈਗੀ, ਜਿਹੜਾ ਕਲਰ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਤੁਹਾਨੂੰ ਇਹਦੇ ਵਿੱਚ ਡਾਰਕ, ਲਾਈਟ, ਹਰ ਤਰ੍ਹਾਂ ਦੇ ਕਲਰ ਮਿਲ ਜਾਣਗੇ।
ਠੀਕ ਹੈ, ਇਹ ਤੁਹਾਡੀ ਇੱਛਾ ਵੀ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਤੁਸੀਂ ਉਹਦੇ ਉੱਪਰ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਤੇ ਅਗਲਾ ਹੈਗਾ ਆਪਣੇ ਕਲਰ ਲੈ ਕੇ ਆਏ ਆਂਗੇ, ਕਿਉਂਕਿ ਮੈਨੂੰ ਜਿਹੜੇ ਕਲਰ ਵਧੀਆ ਲੱਗੇ, ਸਰਦਾਰੀ ਜੇ ਕਲਰ, ਮੈਂ ਉਸ ਤਰ੍ਹਾਂ ਦੇ ਕਲਰ ਲੈ ਕੇ ਆਈ ਹਾਂ। ਬਾਕੀ ਤੁਹਾਡੀ ਇੱਛਾ, ਜਿਸ ਤਰ੍ਹਾਂ ਦਾ ਤੁਸੀਂ ਕਲਰ ਕਹੋਗੇ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ। ਇਹ ਹੈਗਾ ਲਾਈਟ ਮਹਿੰਦੀ ਜਿਹਾ ਕਲਰ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਕਲਰ ਹੈ। ਸਾਰੇ ਕਲਰ ਹੀ ਸਰਦਾਰੀ ਨੇ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ। ਤੁਸੀਂ ਕਿਸੇ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ। ਇਹ ਵੀ ਆਪਣਾ ਜੋਹਾ ਸਿਲਕ ਦਾ ਫੈਬਰਿਕ ਹੈ, ਠੀਕ ਹੈ ਜੀ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਫੈਬਰਿਕ ਹੈ ਇਹ, ਬਿਲਕੁਲ ਲਾਈਟ weight ਹੈ ਫੈਬਰਿਕ, ਕੋਈ ਹੈਵੀ ਨਹੀਂ ਹੈਗਾ ਨਾਲੇ ਇਹ, ਠੀਕ ਹੈ ਜੀ। ਜਿਸ ਤਰ੍ਹਾਂ ਦਾ ਮਰਜ਼ੀ ਤੁਸੀਂ ਵਰਕ ਕਰਵਾ ਸਕਦੇ ਹੋ ਤੇ ਦੁਪੱਟਾ ਵੀ ਕੋਈ ਮਰਜ਼ੀ ਲਗਵਾ ਸਕਦੇ ਹੋ। ਪਿਓਰ ਕਹੋਗੇ ਤਾਂ ਅਸੀਂ ਤੁਹਾਨੂੰ ਪਿਓਰ ਲਗਾ ਕੇ ਦੇਵਾਂਗੇ, ਅਗਰ ਸੈਮੀ ਲਓਗੇ ਤਾਂ ਤੁਸੀਂ, ਜੇ ਸੈਮੀ ਕਹੋਗੇ ਤਾਂ ਅਸੀਂ ਤੁਹਾਨੂੰ ਸੈਮੀ ਹੀ। ਕੋਲ ਇਹ ਬਾਂਦਨੀ ਦਾ ਪ੍ਰਿੰਟ ਹੈ, ਠੀਕ ਹੈ ਜੀ। ਕਰੇਪ ਦੀ ਬਾਂਦਨੀ ਹੈ, ਰਾਮਟੈਕਸ ਬ੍ਰਾਂਡ ਹੈ ਇਹ ਤੇ ਬਹੁਤ ਹੀ ਸੋਹਣਾ ਸਟੱਫ ਹੈ, ਬਹੁਤ ਵਧੀਆ ਕਲਰ ਹੈ ਇਹ। ਇਹ ਹੈਗਾ ਸ਼ਰਟ, ਠੀਕ ਹੈ ਜੀ। ਤੁਹਾਨੂੰ ਢਾਈ ਢਾਈ ਮੀਟਰ ਸ਼ਰਟ ਤੇ ਬਾਟਮ ਮਿਲੂਗੀ। ਬਿਨਾਂ ਵਰਕ ਕਰੇ ਸਾਤੋਂ ਇਹ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਬਿਨਾਂ ਵਰਕ ਵੀ ਲੈ ਸਕਦੇ ਹੋ। ਅਗਰ ਵਰਕ ਕਰਾਉਣਾ ਚਾਹੁੰਦੇ ਹੋ, ਹੈਂਡ ਵਰਕ, ਮਸ਼ੀਨ ਵਰਕ, ਤਾਂ ਤੁਸੀਂ ਸਾਨੂੰ ਉਹ ਵੀ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਉਸ ਤਰ੍ਹਾਂ ਉਹਦੇ ਵਿੱਚ ਵੀ ਤੁਸੀਂ ਸੂਟ ਹੈ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ। ਇਹ ਹੈਗੀ ਸ਼ਰਟ ਤੇ ਇਹ ਹੈਗਾ ਬਾਟਮ, ਠੀਕ ਹੈ ਜੀ। ਲਓ ਜੀ, ਤੇ ਬਹੁਤ ਸੋਹਣਾ orange colour ਹੈ, ਬਹੁਤ ਹੀ ਵਧੀਆ ਸਟੱਫ ਹੈਗਾ। ਇਹ ਆਪਣੇ ਕੋਲ ਫਿਲਹਾਲ ਇੱਕ ਕਲਰ ਆਇਆ ਕਿਉਂਕਿ ਆਪਾਂ ਨੂੰ ਇਹ ਵਧੀਆ ਲੱਗਿਆ ਸੀ। ਬਾਕੀ ਜਿਹੜਾ ਤੁਸੀਂ ਕਲਰ ਕਹੋਗੇ ਆਪਾਂ ਉਹੀ ਤੁਹਾਨੂੰ ਕਲਰ ਦੇ ਦਾਂਗੇ, ਠੀਕ ਹੈ ਜੀ। ਜਿਸ ਤਰ੍ਹਾਂ ਦੇ ਮਰਜ਼ੀ ਉੱਪਰ ਤੁਸੀਂ ਵਰਕ ਹੈ ਜਿਹੜਾ ਉਹ ਕਰਵਾ ਸਕਦੇ ਹੋ। ਹਾਂ, ਦੁਪੱਟਾ ਤੁਸੀਂ ਜਿਹੜਾ ਕਹੋਗੇ ਉਹੀ ਆਪਾਂ ਤੁਹਾਨੂੰ ਲਾ ਕੇ ਦੇਵਾਂਗੇ। ਪਿਓਰ ਦੇ ਵਿੱਚ ਲਵਾਉਣਾ ਤਾਂ ਤੁਸੀਂ ਪਿਓਰ ਦੇ ਵਿੱਚ ਵੀ ਲਗਾ ਸਕਦੇ ਹੋ, ਸੈਮੀ 'ਚ ਲਗਵਾਉਣਾ ਤਾਂ ਸੈਮੀ ਵੀ ਲਗਵਾ ਸਕਦੇ ਹੋ, ਠੀਕ ਹੈ। ਉਹ ਤੁਹਾਡੀ ਇੱਛਾ ਹੈਗੀ ਜਿਸ ਤਰ੍ਹਾਂ ਦਾ ਤੁਸੀਂ ਲਗਵਾਉਣਾ ਚਾਹੁੰਦੇ ਹੋ। ਲਓ ਜੀ, ਅੱਗੇ ਹੈਗੀ ਆ ਆਪਣੇ ਕੋਲੇ ਨੈਚੁਰਲ ਕਰੇਪ। ਜਿਹੜੀ ਆਪਾਂ ਨੈਚੁਰਲ ਕਰੇਪ ਹੈ ਇਹ ਸਟੈਂਪ ਵਾਲੀ ਲੈ ਕੇ ਆਏ ਆਂਗੇ ਤੇ ਇਹ ਵਾਲਾ ਕਲਰ ਹੈਗਾ ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਕਲਰ ਹੈ। ਇਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਇਹ ਕਲਰ ਤੇ ਇਹਦੇ ਉੱਪਰ ਤੁਸੀਂ ਵਰਕ ਹੈ ਜਿਹੜਾ ਉਹ ਕਰਵਾ ਸਕਦੇ ਹੋ, ਮਸ਼ੀਨ ਵਰਕ, ਹੈਂਡ ਵਰਕ, ਠੀਕ ਹੈ ਜੀ। ਜਿਸ ਤਰ੍ਹਾਂ ਦਾ ਤੁਹਾਨੂੰ ਵਰਕ ਪਸੰਦ ਹੈ ਉਸ ਤਰ੍ਹਾਂ ਤੁਸੀਂ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਕਲਰ ਹੈ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ ਜਿਹੜੇ ਤੁਸੀਂ ਜਿਹੜਾ ਤੁਸੀਂ ਕਹੋਗੇ। ਇਹ ਮਿਲ ਡਾਈਡ ਆਪਣੇ ਕੋਲ ਨੈਚੁਰਲ ਕਰੇਪ ਆਈ ਹੈਗੀ, ਠੀਕ ਹੈ। ਇਹਦੇ ਵਿੱਚ ਕਲਰ ਇਹ ਹੈਗਾ ਤੇ ਦੂਸਰਾ ਆਪਣੇ ਕੋਲ ਇਹ ਹੈਗਾ ਕਾਪਰ ਰਸਟ ਕਲਰ, ਠੀਕ ਹੈ ਜੀ। ਤੇ ਆਪਾਂ ਬਾਕੀ ਦੇਖੋ ਹਨਾ, ਆਪਣੀ ਚੁਆਇਸ ਅਨੁਸਾਰ ਮੈਂ ਕਲਰ ਲੈ ਕੇ ਆਈ ਹਾਂ, ਬਾਕੀ ਤੁਹਾਡੀ ਚੁਆਇਸ ਹੈ, ਜਿਹੜੇ ਤੁਸੀਂ ਕਹੋਗੇ ਉਹੀ ਆਪਾਂ ਕਲਰ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ ਵੀ ਜਿਸ ਤਰ੍ਹਾਂ ਦਾ ਕਲਰ ਤੁਹਾਨੂੰ ਚਾਹੀਦਾ ਹੈਗਾ। ਇਹ ਵੀ ਆਪਣਾ ਨੈਚੁਰਲ ਕਰੇਪ ਦੇ ਉੱਪਰ ਹੈਗਾ, ਤੇ ਬਹੁਤ ਸੋਹਣਾ ਸਟੱਫ ਹੈ ਇਹ, ਕਲਰ ਵੀ ਬਹੁਤ ਪਿਆਰਾ ਹੈਗਾ, ਠੀਕ ਹੈ ਜੀ। ਇਹਦੇ ਉੱਪਰ ਵੀ ਤੁਸੀਂ ਵਰਕ ਕਰਵਾ ਸਕਦੇ ਹੋ, ਇਹ ਆਪਣੇ ਕੋਲ ਕਲਰ ਅਵੇਲੇਬਲ ਹੈਗੇ ਨੇ। ਤੇ ਇੱਕ ਇਹਦੇ ਵਿੱਚ ਹੈਗਾ ਨੈਚੁਰਲ ਕਰੇਪ ਦੇ ਵਿੱਚ ਇਹ ਵਾਲਾ ਹੈਗਾ ਆਪਣੇ ਕੋਲੇ ਬੋਟਲ ਗ੍ਰੀਨ ਕਲਰ, ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਕਲਰ ਹੈ ਇਹ, ਠੀਕ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਫੇਰ ਦੱਸ ਦਿੰਨੇ ਆ, ਜਿਹੜੀ ਕਰੇਪ ਆਪਾਂ ਨੈਚੁਰਲ ਇਹ ਸਟੈਂਪ ਵਾਲੀ ਲੈ ਕੇ ਆਏ ਆ, ਆਪਾਂ ਬ੍ਰਾਂਡ ਦਾ ਸਟੱਫ ਲੈ ਕੇ ਆਏ ਆ, ਠੀਕ ਹੈ ਜੀ। ਤੁਸੀਂ ਸਾਨੂੰ ਬੇਫਿਕਰ ਹੋ ਕੇ ਆਪਣਾ ਆਰਡਰ ਹੈ ਜਿਹੜਾ ਉਹ ਤੁਸੀਂ ਦੇ ਸਕਦੇ ਹੋ। ਇਹ ਕਲਰ ਬੋਟਲ ਗ੍ਰੀਨ ਕਲਰ ਹੋ ਗਿਆ। ਤੇ ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਪਸ਼ਮੀਨੇ ਦੇ ਕਲਰ। ਆਪਣੇ ਕੋਲ ਦੋ ਕਲਰ ਅਵੇਲੇਬਲ ਨੇਗੇ। ਵੈਸੇ ਤਾਂ ਆਪਣੇ ਪੰਜਾਬ ਦੇ ਵਿੱਚ ਬਹੁਤ ਗਰਮੀ ਪੈ ਰਹੀ ਹੈਗੀ, ਪਰ ਮੈਨੂੰ ਐਨ ਆਰ ਆਈ ਭੈਣਾਂ ਦੇ ਬਹੁਤ ਮੈਸੇਜ ਆਉਂਦੇ ਸੀ ਜੀ ਸਾਨੂੰ ਪਸ਼ਮੀਨੇ ਦਾ ਸੂਟ ਚਾਹੀਦਾ ਹੈਗਾ, ਪਸ਼ਮੀਨੇ ਦੇ ਉੱਪਰ ਰੈਡੀ ਕਰਵਾ ਕੇ ਦਿਓ। ਆਪਣੇ ਹਜੇ ਮੈਨੂੰ ਪਸ਼ਮੀਨਾ ਨਹੀਂ ਮਿਲ ਰਿਹਾ ਸੀ, ਪਰ ਮੈਨੂੰ ਇਹ ਦੋ ਕਲਰ ਮਿਲੇ ਨੇਗੇ ਜੋ ਆਪਾਂ ਲੈ ਕੇ ਆਏ ਹਾਂ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆਂਗੇ, ਠੀਕ ਹੈ ਜੀ। ਇਹ ਰਾਮ ਟੈਕਸ ਦਾ ਟੂ ਟੋਨ ਪਸ਼ਮੀਨਾ ਹੈ ਤੇ ਬਹੁਤ ਸੋਹਣਾ ਸਟੱਫ ਆ, ਬਹੁਤ ਹੀ ਵਧੀਆ ਹੈਗਾ ਤੇ ਇਹਦੇ ਉੱਪਰ ਬੁਰ ਨਹੀਂ ਆਊਗਾ, ਬਹੁਤ ਵਧੀਆ ਸਟੱਫ ਹੈ। ਤੁਸੀਂ ਇਹਦੇ ਉੱਪਰ ਮਸ਼ੀਨ ਵਰਕ ਹੈ ਜਿਹੜਾ ਉਹ ਕਰਵਾ ਸਕਦੇ ਹੋਗੇ। ਇਹਨੂੰ ਤੁਸੀਂ ਛੋਟੇ-ਮੋਟੇ ਫੰਕਸ਼ਨ ਦੇ ਵਿੱਚ ਵੀ ਵੀਅਰ ਕਰ ਸਕਦੇ ਹੋ। ਇਹ ਸਟੱਫ ਬਹੁਤ ਸੋਹਣਾ ਸਟੱਫ ਹੈਗਾ, ਬਹੁਤ ਹੀ ਵਧੀਆ ਹੈਗਾ ਤੇ ਇਹ ਮੋਰ ਪੰਖੀ ਕਲਰ ਹੈ ਇਹਦੇ ਵਿੱਚ, ਠੀਕ ਹੈ ਜੀ। ਇੱਕ ਕਲਰ ਆਪਣੇ ਕੋਲ ਇਹ ਮੋਰ ਪੰਖੀ ਹੈਗਾ। ਬਾਕੀ ਜਦੋਂ ਇਹਦੇ ਵਿੱਚ ਹੋਰ ਕਲਰ ਆਏ, ਆਪਾਂ ਤੁਹਾਡੇ ਨਾਲ ਉਹ ਵੀ ਵੀਡੀਓ ਵੀਡੀਓ ਸ਼ੇਅਰ ਕਰਾਂਗੇ। ਫਿਲਹਾਲ ਆਪਣੇ ਕੋਲ ਦੋ ਕਲਰ ਨੇ, ਤੁਸੀਂ ਸਾਨੂੰ ਆਰਡਰ ਆ ਜਿਹੜਾ ਉਹ ਦੇ ਸਕਦੇ ਹੋਗੇ। ਤੇ ਦੂਸਰਾ ਆਪਣੇ ਕੋਲ ਇਹ ਹੈਗਾ ਮਜੈਂਟਾ ਦੀ ਟੋਨ ਤੇ ਹੈ ਇਹ ਕਲਰ। ਵੈਸੇ ਕੈਮਰੇ ਦੇ ਵਿੱਚ ਇਹ ਮੈਰੂਨ ਜਾ ਰਿਹਾ ਹੈਗਾ, ਪਰ ਮੈਰੂਨ ਨਹੀਂ ਹੈਗਾ, ਇਹ ਮਜੈਂਟਾ ਟੋਨ ਟੋਨ ਤੇ ਹੈਗਾ। ਬਹੁਤ ਹੀ ਸੋਹਣਾ ਕਲਰ ਹੈ। ਇਹ ਵੀ ਰਾਮ ਟੈਕਸ ਦਾ ਹੈਗਾ, ਟੂ ਟੋਨ ਪਸ਼ਮੀਨੇ ਦੇ ਵਿੱਚ ਹੈਗਾ ਤੇ ਬਹੁਤ ਵਧੀਆ ਸਟੱਫ ਹੈਗਾ। ਲਓ ਜੀ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋਗੇ, ਕੋਈ ਮਰਜ਼ੀ ਡਿਜ਼ਾਈਨ ਹੈ ਜਿਹੜਾ ਇਹਦੇ ਉੱਪਰ ਬਣਵਾ ਸਕਦੇ ਹੋ। ਬਾਕੀ ਦੁਪੱਟਾ ਜਿਹੜਾ ਤੁਸੀਂ ਕਹੋਗੇ ਉਹੀ ਆਪਾਂ ਤੁਹਾਨੂੰ ਲਾ ਕੇ ਦੇਵਾਂਗੇ, ਜਿਸ ਤਰ੍ਹਾਂ ਦੀ ਤੁਹਾਡੀ ਚੋਇਸ ਹੋਊਗੀ। ਤੁਸੀਂ ਸਾਨੂੰ ਹੈਂਡ ਵਰਕ ਦੇ ਸੂਟਾਂ ਦੇ ਵੀ ਆਰਡਰ ਦੇ ਸਕਦੇ ਹੋ, ਹੈਂਡ ਵਰਕ ਦੇ ਵਿੱਚ ਵੀ ਸੂਟ ਹੈ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਵੀ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਕਿਵੇਂ ਦੀ ਲੱਗੀ। ਚਲੋ ਠੀਕ ਹੈ ਜੀ।